ਇਮਾਨਦਾਰੀ ਹੈ ਵੀ ਜੇ ਬਿਲਕੁਲ ਸਰ। ਕੌਣ ਆਇਆ ਤੇ ਤੁਹਾਡੇ ਨਾਲ? ਬੀਬੀ, ਇਹ ਤਾਂ ਦੂਜੀ ਪਾਰਟੀ ਦਾ ਵਕੀਲ ਹੈ।
ਨਹੀਂ, ਉਹ ਬਾਹਰ।
ਦਿਓ ਜੀ ਫਾਈਲ। ਇੱਕ ਲੈਂਡ ਐਡ ਕਰਾਈ ਸੀ, ਕੋਈ ਹੋਰ ਕਲੇਮ ਪਟੀਸ਼ਨ ਪਾਈ ਹੋਈ ਕਰਤੀ? ਨਹੀਂ ਨਹੀਂ, ਇਹ ਇਸੇ ਫਾਰਮੈਟ ਤੇ ਕਰਾਉਣਾ ਜਿਹੜਾ ਸਿਸਟਮ ਬਾਕੀ ਫੋਟੋ ਦਿੱਤੇ।
ਸਰ, ਉਹਨਾਂ ਦੇ ਹੈਗੇ ਨੇ ਸਾਰੇ।
ਪਹਿਲਾਂ ਮੈਂ ਦਿੱਤੇ ਹੋਏ ਪਰ ਚੈੱਕ ਕਰ ਲਈ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ।
ਮੈਂ ਨਹੀਂ ਮਾਨ ਸਾਹਿਬ, ਹੁਣ ਇਹ ਹੈ ਪਟੀਸ਼ਨ ਮਿਸਟਰ ਅਮਰ ਮਿਸਟਰ ਅਮਰਨਾਥ ਲੋਕਲ ਨੇ।
ਹਾਂਜੀ ਸਰ।
ਬੁਲਾਓ ਜੀ ਪਾਰਟੀ ਪਾਰਟੀ। ਆ ਜਾਓ। ਲੈਣਾ ਕਿਹਨੇ ਸੀ, ਦੇਣਾ ਕਿਹਨੇ ਹੈ?
ਦੇਣਾ ਸੀ ਮੈਂ ਲੈਣਾ।
ਮਿਲ ਗਏ ਕਿ ਲੈਣੇ ਹੈ?
ਮਿਲ ਗਏ।
ਤੇ ਵਕੀਲ ਕੌਣ ਹੈ?
ਸ਼ਰਮਾ ਜੀ।
ਬੁਲਾਓ।
ਹਾਂਜੀ।
ਉਹਨਾਂ ਦਾ
ਬਾਕੀ ਇਲੈਕਟ੍ਰਿਸਿਟੀ।
ਹੋ ਗਿਆ ਵੀ।
ਇਹ ਸਰ ਇਹਨਾਂ ਦਾ ਕੋਈ ਗੱਲ ਨਹੀਂ। ਕਿਹੜਾ ਕਿਸ ਰੇਟ ਸਰ ਪੁੱਛਣਾ?
ਤੁਹਾਡਾ ਕਿਹੜਾ?
ਕਿਸ ਤਰ੍ਹਾਂ ਹੈ ਬਲਜੀਤ ਸਿੰਘ ਰੋਡ ਬਰਾਬਰ। ਸਟੇਟਮੈਂਟਾਂ ਨੂੰ
ਪਰ ਅੱਜ
ਅਵਾਰਡ ਪਾਸ ਅਵਾਰਡ ਪਾਸ ਕਰ
ਅਵਾਰਡ ਪਾਸ ਕਰ ਦਿਓ, ਸਭ ਤੋਂ ਪਤਾ ਹੈ, ਡਿਸਪੋਜ਼ ਆਫ ਕਰ ਦਿਓ ਕੰਪਲੀਟ। ਵਿੱਚ ਲਿਖਾਤਾ ਵੀ ਨਾ ਦੇਵਾਂਗੇ ਸਰ, ਲਿਖਾਤਾ ਜੀ ਵਿੱਚ ਵੀ ਨਾ ਦੇਵਾਂਗੇ ਅਸੀਂ ਕੰਪਲੀਟ।
ਅਵਾਰਡ ਪਾਸ
ਇੱਕ ਸਰ ਬੋਲ।
ਇਹ ਤੋਂ ਲਿਖਵਾਓ, ਤੁਸੀਂ ਲਿਖਾਓ ਜੱਜ ਸਾਹਿਬ। ਕੀ ਰਿਕਵਰੀ ਹੈ?
ਰਿਲੀਜ਼ ਕਰੋ ਸਾਡੀ ਪ੍ਰਾਪਰਟੀ ਜਨਾਬ ਨੇ ਲਿਖ ਕੇ ਦਿਖਾ ਦਿੱਤਾ। ਉਹ ਕੰਮ ਇਹ ਹੈ ਵੀ ਦੋ ਜਗ੍ਹਾ ਤੇ ਔਰ ਕੰਮ ਘੱਟ ਗਿਆ।
ਮੈਂ ਬੇਲ 'ਚ ਕੰਪਾਊਂਡ ਕਰ ਦਿੰਦਾ।
ਬਹੁਤ ਵਧੀਆ ਕੀਤਾ ਜੀ। ਮੈਂ ਆਰਡਰ ਵੇਖਿਆ, ਮੈਂ ਕਿਹਾ ਲੈ ਵੀ ਇਹ ਤਾਂ ਇੱਥੇ ਰਿਲੀਜ਼ ਕਰਤੀ ਜੱਜ ਸਾਹਿਬ ਪ੍ਰਾਪਰਟੀ। ਇਹ ਤਾਂ ਸਾਨੂੰ ਅਸੀਂ ਵਾਪਸ ਲੈ ਕੇ ਰਾਜੀਨਾਮੇ ਕਰਾਏ, ਫਿਰ ਥੱਲੇ ਜਾ ਕੇ ਐਪਲੀਕੇਸ਼ਨ ਵੱਖਰੀ ਲਾਈ ਹੋਈ ਹੈ।
ਪੇਮੈਂਟ
ਦੇ ਦਿਓ।
ਕੀ ਰਿਕਵਰੀ ਬਸ ਤੁਸੀਂ ਵੀ ਸੀ। ਤੈਨੂੰ ਉੱਥੇ ਸਮਝਾਇਆ ਸੀ।
ਸਰ, ਵਕੀਲ ਵੀ ਦਿੱਤਾ ਮੰਗਾ, ਕਿੱਥੇ ਧੱਕੇ ਖਾਵਾਂ ਵਕੀਲਾਂ ਕੋਲੇ?
ਕੌਣ ਦਿੱਤਾ ਤੈਨੂੰ? ਐ ਜੇ ਕਰੇਂਗੀ ਕੁਛ ਨਹੀਂ ਹੋਣਾ, ਜੇ ਕਚਹਿਰੀ 'ਚ ਨਾ ਮੈਂ ਤੇਰੀ ਗੱਲ ਸੁਣਨੀ ਹੈ।
ਸਰ, ਮੈਨੂੰ ਦਸ ਮਹੀਨੇ ਹੋ ਗਏ ਬੱਚੇ ਲੈ ਕੇ।
ਇੱਕ ਮਿੰਟ, ਉੱਥੇ ਬੈਠ ਦੋ ਮਿੰਟ। ਆਇਆ ਹੋਇਆ ਅੱਜ? ਬੁਲਾਓ।
ਇਸ ਤਰ੍ਹਾਂ ਦੀ ਲੋਕ ਅਦਾਲਤ ਲੱਗੀ ਹੈ, ਕਿਸ ਤਰ੍ਹਾਂ ਦੇ ਕੇਸ ਸਾਹਮਣੇ ਆਏ ਜੀ, ਕਿੰਨੇ ਦਾ ਨਿਪਟਾਰਾ ਕੀਤਾ?
ਅੱਜ ਜੋ ਲੋਕ ਅਦਾਲਤ ਲੱਗੀ ਹੈ, ਇਹ ਨੈਸ਼ਨਲ ਲੋਕ ਅਦਾਲਤ ਹੈ, ਸੈਕੰਡ ਇਸ ਸਾਲ ਦੀ ਨੈਸ਼ਨਲ ਲੋਕ ਅਦਾਲਤ। ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਚਾਰ ਲੋਕ ਅਦਾਲਤ ਲੱਗਣੀਆਂ ਨੇ ਨੈਸ਼ਨਲ, ਉਹਨਾਂ ਵਿੱਚੋਂ ਸੈਕੰਡ ਸੀ। ਇਹਦੇ ਵਿੱਚ ਅਸੀਂ pre litigative, traffic challans, motor accident claims, family court matters, Negotiable Instrument Act, ਇਸ ਤਰ੍ਹਾਂ ਦੇ ਕੰਟਰੈਕਟ ਦੇ ਐਕਟ, ਰਿਕਵਰੀ ਜਿਹੜੀ ਬੈਂਕਸ ਦੀਆਂ ਨੇ, ਉਹ ਪਬਲਿਕ ਜਿਹੜੀ ਰਿਕਵਰੀ ਸੂਟਸ ਨੇ ਜਾਂ ਡੈਕਲੇਰੇਸ਼ਨ ਨੇ ਜਾਂ ਕੋਈ ਘਰੇਲੂ ਝਗੜੇ ਨੇ ਦੀਵਾਨੀ, ਉਹਨਾਂ ਨੂੰ ਰੱਖਿਆ ਗਿਆ, ਜਾਂ ਕ੍ਰਿਮੀਨਲ ਸਾਈਡ ਤੇ ਜੇ ਕੰਪਾਊਂਡੇਬਲ ਅਫੈਂਸ ਹੈ ਕੋਈ, ਉਹਨਾਂ ਨੂੰ ਰੱਖਿਆ ਗਿਆ।
ਕਿੰਨੇ ਕੇਸ ਆਪਾਂ ਅੱਜ ਜਿਹੜੇ ਆਏ ਸੀ?
ਅੱਜ ਅਸੀਂ ਤਕਰੀਬਨ ਤਕਰੀਬਨ ਦਸ ਬੈਂਚ ਪੂਰੇ ਡਿਸਟ੍ਰਿਕਟ ਸ੍ਰੀ ਮੁਕਤਸਰ ਸਾਹਿਬ 'ਚ ਲਗਾਏ ਨੇ, ਡਿਸਟ੍ਰਿਕਟ ਹੈੱਡਕੁਆਟਰ ਤੇ ਪਲੱਸ ਦੋ ਦੋ ਜਿਹੜੀ ਬੈਂਚ ਨੇ, ਉਹ ਦੋਨੇ ਸਬ ਡਿਵੀਜ਼ਨ ਮਲੋਟ ਐਂਡ ਗਿੱਦੜਬਾਹਾ ਨੇ। ਟੋਟਲ ਦਸ ਦੇ ਵਿੱਚ ਤੇਰਾਂ ਹਜ਼ਾਰ ਤੋਂ ਜ਼ਿਆਦਾ ਕੇਸ ਟੇਕ ਅਪ ਕੀਤੇ ਗਏ, ਜਿਨ੍ਹਾਂ ਵਿੱਚੋਂ ਸਾਨੂੰ ਆਸ ਹੈ ਕਿ ਬਾਰਾਂ ਹਜ਼ਾਰ ਚਾਰ ਸੌ ਪੰਦਰਾਂ ਕੇਸ ਦਾ ਅੱਜ ਨਿਪਟਾਰਾ ਹੋ ਜਾਊਗਾ।
ਲੋਕਾਂ ਨੂੰ ਸਰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਅਸੀਂ ਇਹੀ ਅਪੀਲ ਕਰਾਂਗੇ ਵੀ ਜਿਹੜੇ ਉਹਨਾਂ ਦੇ ਕੇਸ ਚੱਲਦੇ ਨੇ, ਦੀਵਾਨੀ ਚੱਲਦੇ ਨੇ ਜਾਂ ਕੰਪਾਊਂਡੇਬਲ ਅਫੈਂਸ ਨੇ, ਸਪੈਸ਼ਲੀ ਨੇਗੋਸ਼ੀਏਬਲ ਇੰਸਟਰੂਮੈਂਟ ਐਕਟ ਦੇ ਵਿੱਚ, ਉਹ ਸਮਝੌਤਾ ਕਰਨ ਜਾਂ ਰਿਕਵਰੀ ਸੂਟ ਨੇ, ਉਹਨਾਂ ਦਾ ਸਮਝੌਤਾ ਕਰਨ। ਰਿਕਵਰੀ ਕੇਸਾਂ ਦੇ ਵਿੱਚ ਇੱਕ ਤਾਂ ਸਭ ਤੋਂ ਵੱਡਾ ਇਹ ਹੋਊਗਾ, ਉਹਨਾਂ ਦਾ ਸਮਾਂ ਬਚੂਗਾ। ਦੂਜਾ, ਪਾਰਟੀ ਜਦੋਂ ਸਮਝੌਤਾ ਕਰ ਦਿੰਦੇ ਤਾਂ ਵਿਆਜ ਵੀ ਘੱਟ ਲੈ ਲੈਂਦੇ ਨੇ ਇੱਕ ਦੂਸਰੇ ਤੋਂ ਤੇ ਕੋਰਟ ਫੀ ਰਿਫੰਡ ਹੋ ਸਕਦੀ ਹੈ। ਜਿਹੜਾ ਲ- ਲੋਕ ਅਦਾਲਤ ਦੇ ਵਿੱਚ ਅਵਾਰਡ ਹੋਊਗਾ, ਉਹ ਫਾਈਨਲ ਹੈ, ਉਹਦੀ ਕੋਈ ਅਪੀਲ ਜਾਂ ਰਿਵੀਜ਼ਨ ਨਹੀਂ ਲੱਗਣੀ। ਇਸ ਕਰਕੇ ਲੋਕਾਂ ਨੂੰ ਇੱਕ ਤਾਂ ਭਾਈਚਾਰਾ ਉਹਨਾਂ ਦਾ ਬਣਿਆ ਰਹੂਗਾ, ਆਪਸ 'ਚ ਲੜਾਈ ਘਟ ਜੂਗੀ, ਦੂਜਾ ਇਨਸਾਫ ਜਲਦੀ ਮਿਲੂਗਾ।
ਅਗਲੀ ਲੋਕ ਅਦਾਲਤ ਕਦੋਂ ਲੱਗੇਗੀ?
ਅਗਲੀ ਲੋਕ ਅਦਾਲਤ ਤਿਮਾਹੀ ਹੈ ਜਿਹੜੀ ਸਭ ਸਤੰਬਰ ਚ ਲੱਗਣੀ ਹੈ, ਥਰਡ ਨੈਸ਼ਨਲ ਲੋਕ ਅਦਾਲਤ ਹੈ। ਇਹ ਸੈਕੰਡ ਵੀਕ ਨੂੰ, ਜਿਹੜਾ ਸੈਕੰਡ ਸੈਟਰਡੇ ਆਫ ਹੁੰਦਾ ਹੈ ਉਸ ਮਹੀਨੇ ਦਾ, ਉਸ ਦਿਨ ਲਗਾਈ ਜਾਂਦੀ ਹੈ।
ਜਿਹੜਾ ਅੱਜ ਲੋਕ ਅਦਾਲਤ ਲੱਗੀ ਹੈ, ਇਹਦੇ ਬਾਰੇ ਕੀ ਕਹਿਣਾ?
Uh, ਅੱਜ as per the directions of Punjab State Legal Service Authorities and under the able guidance of learned District and Session Judge Sahib Shri Muktsar Sahib, ਇਹਨਾਂ ਦੀ ਅਗਵਾਈ ਦੇ ਹੇਠਾਂ ਅਸੀਂ ਅੱਜ ਲੋਕ ਅਦਾਲਤਾਂ ਦਾ ਆਯੋਜਨ ਕੀਤਾ ਹੈ। ਅਸੀਂ ਪੂਰੇ ਡਿਸਟ੍ਰਿਕਟ ਦੇ ਵਿੱਚ ਜਿਹੜੇ ਦਸ ਬੈਂਚ ਕਨਸਟੀਟਿਊਟ ਕੀਤੇ ਨੇ, ਛੇ ਬੈਂਚ ਜਿਹੜੇ ਸ਼੍ਰੀ ਮੁਕਤਸਰ ਸਾਹਿਬ ਤੇ ਦੋ ਦੋ ਬੈਂਚ ਜਿਹੜੇ ਸਬ ਡਿਵੀਜ਼ਨਸ ਤੇ ਲਗਾਏ ਗਏ ਨੇ। ਇਹਨਾਂ ਬੈਂਚਸ ਦੇ ਵਿੱਚ ਅਸੀਂ ਤੇਰਾਂ ਹਜ਼ਾਰ ਤੋਂ ਉੱਪਰ ਕੇਸਿਸ ਜਿਹੜੇ ਨੇ ਟੇਕ ਅਪ ਕੀਤੇ ਨੇ ਤੇ ਸਾਨੂੰ ਉਮੀਦ ਹੈ ਕਿ ਅਸੀਂ ਮੈਕਸਿਮਮ ਕੇਸ ਜਿਹੜੇ ਹੈਗੇ ਨੇ, ਅਸੀਂ ਇਸ ਲੋਕ ਅਦਾਲਤ ਦੇ ਵਿੱਚ ਉਹਨਾਂ ਨੂੰ ਡਿਸਪੋਜ਼ ਆਫ ਕਰਾਂਗੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਅ, ਲੋਕਾਂ ਨੂੰ ਮੈਂ ਇਹੀ ਅਪੀਲ ਕਰਨੀ ਹੈ ਕਿ ਜਿਹੜੇ ਮੈਕਸਿਮਮ ਮੈਟਰੀਮੋਨੀਅਲ ਡਿਸਪਿਊਟਸ ਨੇ ਜਾਂ ਜਿਵੇਂ ਸੈਸ਼ਨ ਜੱਜ ਸਾਹਿਬ ਨੇ ਦੱਸਿਆ ਆਪਾਂ ਨੂੰ ਕਿ ਇੱਕ ਸੌ ਅਠੱਤੀ ਵਾਲੇ ਜਿਹੜੇ ਕੇਸਿਸ ਨੇ, ਉਹਨਾਂ ਦੇ ਵਿੱਚ ਮੈਕਸਿਮਮ ਜਿਹੜੇ ਲੋਕਾਂ ਨੂੰ ਸਮਝੌਤਾ ਕਰਨਾ ਚਾਹੀਦਾ ਹੈ। ਲੋਕ ਅਦਾਲਤ ਦਾ ਜਿਹੜਾ ਫੈਸਲਾ ਹੁੰਦਾ ਹੈ, ਆਖਰੀ ਫੈਸਲਾ ਹੁੰਦਾ ਹੈ, ਇਹਦੇ ਅਗੇਂਸਟ ਕੋਈ ਅਪੀਲ ਨਹੀਂ ਹੁੰਦੀ, ਕਿਉਂਕਿ ਇਹ ਫੈਸਲਾ ਦੋਨੋਂ ਪਾਰਟੀਆਂ ਦੀ ਰਜ਼ਾਮੰਦੀ ਦੇ ਨਾਲ ਕੀਤਾ ਹੋਇਆ ਹੁੰਦਾ ਹੈ ਤੇ ਮੈਕਸਿਮਮ ਲੋਕਾਂ ਨੂੰ ਕੋਰਟ ਫੀਸ ਜਿਹੜੀ ਹੈ ਉਹ ਰਿਫੰਡ ਹੋ ਜਾਂਦੀ ਹੈ। ਕਈ ਵਾਰੀ ਇਹ ਕੋਰਟ ਫੀਸ ਲੱਖਾਂ ਰੁਪਏ ਹੁੰਦੀ ਹੈ ਤੇ ਪਾਰਟੀਆਂ ਨੂੰ ਇਹ ਸਾਰੀਆਂ ਚੀਜ਼ਾਂ ਦਾ ਬੈਨੀਫਿਟ ਜਿਹੜਾ ਹੈ, ਮੈਕਸਿਮਮ ਕੇਸਿਸ ਨੂੰ ਲੋਕ ਅਦਾਲਤ ਦੇ ਵਿੱਚ ਡਿਸਪੋਜ਼ ਆਫ ਕਰਵਾ ਕੇ ਲੈਣਾ ਚਾਹੀਦਾ।
ਤੇ ਨਾਲ ਹੀ ਪ੍ਰਾਪਰਟੀ ਦੀ।
ਥੋੜਾ ਜਿਹਾ ਇੰਨਾ ਇੰਨਾ ਸਰ ਵੇਖ ਲਓ, ਬਸ ਦੋ ਸੋਲਾਂ ਬਣਦਾ, ਮੈਂ।
ਇਹਨਾਂ ਨੂੰ ਕਿਹਾ ਸੀ ਬਾਕੀ ਦੇ ਸਾਨੂੰ ਜਿੰਨਾ ਮਤਲਬ ਹੈਗਾ ਖਰਚਾ ਜਾਇਜ਼ ਹੈ, ਜੋ ਸਾਡਾ ਬਣਦਾ, ਜੋ ਕੋਰਟ ਫੀਸ ਜੋ ਵੀ ਹੈਗੀ ਹੈ, ਤੇ ਕੋਰਟ ਫੀਸ ਤਾਂ ਰਿਫੰਡ ਹੀ ਹੋ ਜਾਣੀ ਹੈ ਜੀ। ਉਹਨਾਂ ਨੂੰ ਸਾਨੂੰ ਜਿੰਨਾ ਲੈਸ ਹੋ ਸਕਦਾ ਉਹ ਕਰਾ ਦਿਓ ਸਾਨੂੰ।
ਹੁਣ ਫਾਈਨਲ ਬੋਲੋ ਸਰ,
ਫਾਈਨਲ ਸਰ ਜਿੰਨਾ ਹੋ ਸਕਦਾ ਜੀ, ਜਿਹੜੀ ਕੋਰਟ ਫੀਸ ਰਿਫੰਡ ਹੋ ਜੂਗੀ ਜੀ।
ਕਿੰਨੇ ਚ ਕਰ ਸਕਦੇ ਹੋ? ਕਿੰਨੇ ਚ ਕਰ ਸਕਦੇ ਹੋ?
ਦੋ ਸੌ ਦੋ ਸੰਤਾਲੀ, ਦੋ ਸੌ ਪੈਂਤੀ।
ਉਹ ਤਾਂ ਹੋ ਗਈ, ਕਿੰਨੇ ਚ ਕਰਕੇ ਦੇ ਸਕਦੇ ਹੋ?
ਇਹ ਕੋਰਟ ਵੀ ਉਹ ਵੀ ਕਰਾਵਾਂਗੇ ਜੀ।
ਉਹ ਕੋਰਟ ਫੀਸ ਰਿਫੰਡ ਕਰ ਦਿਓ ਬਸ ਸਾਨੂੰ, ਕੱਲੀ ਕੋਰਟ ਫੀਸ ਰਿਫੰਡ ਕਰਾ ਦਿਓ ਜੀ ਬਸ।
ਤੁਹਾਨੂੰ ਥੋੜੀ ਹੋਣੀ ਹੈ,
ਜੀ ਸਰ,
ਬਿਆਲੀ ਸੌ ਪੰਜਾਹ ਰੁਪਏ।
ਉਹ ਤੁਹਾਨੂੰ ਤਾਂ ਬੈਂਕ ਨੂੰ ਹੋਣੀ ਹੈ ਜੀ, ਤੁਹਾਨੂੰ ਥੋੜੀ।
ਨਹੀਂ, ਉਹ ਸਰ ਬੈਂਕ
ਸਾਨੂੰ ਲੈਸ ਕਰ ਦਿਓ ਬਸ, ਬੈਂਕ ਬੈਂਕ ਨੂੰ ਵਾਪਸ ਕਰ ਦਿਓ।
ਨਹੀਂ, ਮੇਰੀ।